ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਇਸ ਤਰ੍ਹਾਂ ਜਨਾਬ ਮੈਂ ਤੇ ਹੀਰ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਗਏ ਜੀ, ਤੇ ਥੋੜ੍ਹੇ ਟਾਈਮ 'ਚ ਇੱਕ ਦੂਜੇ ਨਾਲ ਘੁਲ ਮਿਲ ਗਏ। ਐਵੇਂ ਲੱਗ ਹੀ ਨਹੀਂ ਰਿਹਾ ਸੀਗਾ ਜਿਵੇਂ ਹੀਰ ਮੈਨੂੰ ਕੁਝ ਸਮੇਂ ਪਿੱਛੇ ਹੀ ਮਿਲੀ ਹੁੰਦੀ ਆ। ਐਂ ਲੱਗਦਾ ਸੀਗਾ ਵੀ ਬਹੁਤ ਟਾਈਮ ਹੋ ਗਿਆ ਸਾਨੂੰ ਮਿਲਿਆ ਨੂੰ।
ਇਹ ਤਾਂ ਪੁੱਤ ਮੇਰਾ ਤੂੰ ਪਿਆਰ ਦੀ ਕਹਾਣੀ ਸੁਣਾਤੀ, ਕਾਤਲ ਕਿਵੇਂ ਹੋਇਆ ਮੈਨੂੰ ਉਹ ਦੱਸ।
ਜਨਾਬ ਮੈਂ ਸੱਚ ਕਹਿ ਰਿਹਾ ਜੀ, ਨਾ ਮੈਂ ਕਤਲ ਕੀਤਾ ਜੀ, ਨਾ ਮੈਂ ਕਤਲ ਕਿਸੇ ਤੋਂ ਕਰਵਾਇਆ ਗਾ। ਮੈਨੂੰ ਕੀ ਲੋੜ ਪਈ ਸੀ ਹੀਰ ਦਾ ਕਤਲ ਕਰਾਉਣ ਦੀ ਜੀ?
ਨਾ ਕਾਤਲ ਇਹਨੇ ਕੀਤਾ, ਨਾ ਕਾਤਲ ਤੂੰ ਕੀਤਾ, ਫਿਰ ਕਾਤਲ ਕਿਸੇ ਨੇ ਕੀਤਾ?
ਕੋਈ ਨਾ ਜਨਾਬ, ਕਤਲ ਤਾਂ ਲੱਭ ਲੈਂਦੇ ਹਾਂ ਜੀ। ਕਹਾਣੀ ਸੁਣੋ, ਕਹਾਣੀ ਸੁਣਦੇ ਸੁਣਦੇ ਕਿੰਨਾ ਸਵਾਦ ਆ ਰਿਹਾ ਦੇਖੋ। ਚੱਲ ਬਾਈ, ਅੱਗੇ ਕਹਾਣੀ ਦੱਸ।
ਉਹ ਫੇਰ ਕੀ ਹੋਣਾ ਸੀ ਜਨਾਬ, ਮੈਂ ਤੇ ਹੀਰ ਇਕੱਠੇ ਰਹਿਣ ਲੱਗੇ ਤੇ ਬਹੁਤਾ ਟਾਈਮ ਜੀ ਅਸੀਂ ਇਕੱਠੇ ਬਿਤਾਉਣ ਲੱਗੇ। ਇੱਕ ਦਿਨ ਮੈਂ ਤੇ ਹੀਰ ਇਕੱਠੇ ਬੈਠੇ ਸੀਗੇ ਤੇ ਫਿਰ
ਲੈ ਕਾਲੇ, ਚਾਹ ਪੀ ਲਾ।
ਬੜੀ ਘੈਂਟ ਚਾਹ ਬਣਾਈ ਆ ਆਪਦੇ ਨਾਲ ਦੀ, ਜਮਾ ਤੇਰੇ ਰੰਗ ਵਾਂਗੂ ਲਾਲ ਹੋਈ ਪਈ ਆ।
ਬਸ ਕਰ, ਤੂੰ ਤਾਂ ਸਵੇਰੇ ਹੀ ਸ਼ੁਰੂ ਹੋ ਜਾਣਾ ਮੇਰੀ ਤਾਰੀਫਾਂ ਕਰਨ ਰੰਗ ਰੂਪ ਦੀਆਂ।
ਓਏ ਹੁਣ ਸੋਹਣੀ ਚੀਜ਼ ਦੀਆਂ ਤਾਰੀਫਾਂ ਕਰਨੀ ਪੈਂਦੀਆਂ ਨੇ। ਤੇ ਹਾਂ ਸੱਚ, ਆ ਲੈ, ਮੈਂ ਤਾਂ ਤੇਰੀ ਤਨਖਾਹ ਦੇਣ ਆਇਆ ਸੀਗਾ।
ਮੈਨੂੰ ਨਹੀਂ ਚਾਹੀਦੀ ਕੋਈ ਤਨਖਾਹ। ਨਾਲੇ ਤੈਨੂੰ ਕੀ ਲੱਗਦਾ ਮੈਂ ਤੇਰੇ ਨਾਲ ਸਿਰਫ ਪੈਸਿਆਂ ਲਈ ਕੰਮ ਕਰਦੀ ਆਂਗੀ? ਮੈਂ ਤਾਂ ਸਿਰਫ ਤੇਰੇ ਕਰਕੇ ਆਉਂਦੀ ਹਾਂ ਇੱਥੇ।
ਉਹ ਭਾਵੇਂ ਤੂੰ ਪੈਸਿਆਂ ਕਰਕੇ ਨਹੀਂ ਕੰਮ ਕਰਦੀ, ਫਿਰ ਵੀ ਯਾਰ ਤੈਨੂੰ ਲੋੜ ਤਾਂ ਰਹਿੰਦੀ ਹੈਗੀ। ਫਿਰ ਵੀ 100 ਰਾਸ਼ਨ ਪੱਤਾ ਸਾਰਾ ਕੁਝ ਲੈ ਕੇ ਆਉਣਾ ਪੈਂਦਾ ਗਾ। ਲੈ ਤੂੰ ਆ ਰੱਖ ਲਾ।
ਹਾਲੇ ਨਾ ਮੇਰਾ ਸਰ ਰਿਹਾ। ਮੈਂ ਕਿਹਾ ਨਾ ਨਹੀਂ, ਜਦੋਂ ਮੈਨੂੰ ਲੋੜ ਹੋਊਗੀ ਨਾ ਮੈਂ ਤੇਰੇ ਤੋਂ ਆਪ ਹੀ ਮੰਗ ਲੂੰਗੀ। ਨਾਲੇ ਦੇਖੀ ਫਿਰ ਆ 2-3 ਹਜ਼ਾਰ ਵੀ ਨਹੀਂ ਲੈਣੇ, ਜਿੰਨੇ ਚਾਹੂੰਗੀ ਨਾ ਓਨੇ ਮੰਗੂੰਗੀ। ਨਾਲੇ ਆਪਾਂ ਸ਼ਾਪਿੰਗ ਕਰਕੇ ਆਵਾਂਗੇ।
ਉਹ ਲੈ ਸ਼ਾਪਿੰਗ ਦੀ ਕੀ ਗੱਲ ਆ, ਤੈਨੂੰ ਜਵਾਬ ਕਦੇ ਦਿੱਤਾ ਗਾ ਮੈਂ? ਨਾਲੇ ਆਹ ਪੈਸਿਆਂ ਦਾ ਮੈਂ ਕੀ ਕਰਨਾ ਗਾ, ਸਾਰੀ ਕਮਾਈ ਨਾਲ ਤੇਰੇ ਸ਼ੌਂਕ ਪੂਰੇ ਕਰਨੇ ਨੇ ਮੈਂ।
ਹੁਣ ਇੱਥੇ ਬਹਿ ਕੇ ਸਾਰੇ ਸੁਪਨੇ ਪੂਰੇ ਕਰੀ ਜਾਣੇ ਹੈ ਕਿ ਮੇਰੇ ਨਾਲ ਵਿਆਹ ਕਰਾ ਕੇ ਮੈਨੂੰ ਲੈ ਕੇ ਵੀ ਜਾਣਾ ਇੱਥੋਂ?
ਉਹ ਜੇ ਆਪਣੀ ਪਸੰਦ ਨਾਲ ਹੀ ਵਿਆਹ ਨਾ ਕਰਾਇਆ, ਫਿਰ ਪਿਆਰ ਕਰਨ ਦਾ ਕੀ ਫਾਇਦਾ? ਤੈਨੂੰ ਮੈਂ ਦੱਸਾਂ, ਆਉਣ ਵਾਲੇ ਨਵੰਬਰ ਤੱਕ ਨਾ ਤੇਰੇ ਨਾਲ ਵਿਆਹ ਕਰਾ ਕੇ ਆਪਣੇ ਘਰ ਲੈ ਜਾਣਾ ਗਾ। ਤੇਰੀਆਂ ਬਾਹਾਂ 'ਚ ਮੇਰੇ ਨਾਂ ਦਾ ਚੂੜਾ ਹੋਣਾ ਗਾ।
ਆਹ ਕਿਹਦਾ ਫੋਨ ਆ ਗਿਆ? ਨੰਬਰ ਤਾਂ ਜਾਣਿਆ ਪਛਾਣਿਆ ਲੱਗਦਾ। ਹੈਲੋ।
ਹਾਂਜੀ, ਕੀ ਹਾਲ ਆ ਮੇਰੀ ਹੀਰ ਦਾ?
ਤੂੰ ਮੇਰੇ ਹਾਲ ਤੋਂ ਕੀ ਲੈਣਾ, ਕੰਮ ਦੱਸ।
ਪਛਾਣ ਹੀ ਲਿਆ ਚੰਦਰੀ ਨੇ, ਭੁੱਲੀ ਨਹੀਂ ਹੈਗੀ ਹਜੇ ਤੱਕ।
ਟਾਈਮ ਨਾਲ ਜ਼ਖਮ ਤਾਂ ਜ਼ਰੂਰ ਭਰ ਜਾਂਦੇ ਆ, ਪਰ ਉਹਨਾਂ ਦੇ ਨਿਸ਼ਾਨ ਨਹੀਂ ਜਾਂਦੇ।
ਮੈਂ ਸੁਣਿਆ ਬੜਾ ਖੁਸ਼ ਰਹਿ ਰਹੀ ਆ ਉਹਦੇ ਨਾਲ, ਲੱਗਦਾ ਮੇਰੇ ਦਿੱਤੇ ਜ਼ਖਮ ਉਹਨੇ ਸਾਰੇ ਭਰਤੇ ਤੇਰੇ।
ਬਕਵਾਸ ਬੰਦ ਕਰ ਤੂੰ ਆਪਣੀ। ਜੇ ਹੁਣ ਕੁਝ ਬੋਲਿਆ ਨਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ।
ਕੌਣ ਸੀ?
ਉਹੀ ਸੀ।
ਉਹੀ ਸੀ? ਕੋਈ ਨਾਮ ਵੀ ਹੋਣਾ ਗਾ।
ਦਿੰਦਰ ਸੀ, ਮੇਰੇ ਘਰ ਵਾਲਾ।
ਕੀ ਕਹਿੰਦਾ ਸੀ?
ਕਹਿਣਾ ਕੀ ਹੈ, ਬਸ ਐਵੇਂ ਹੀ ਬਕਵਾਸ ਕਰੀ ਜਾਂਦਾ ਸੀਗਾ।
ਲਿਆ ਮੈਨੂੰ ਦੇ ਨੰਬਰ, ਮੈਂ ਕਰਦਾ ਉਹਦੇ ਨਾਲ ਗੱਲ।
ਉਹ ਯਾਰ ਬਸ, ਮੈਂ ਕਿਹਾ ਨਾ ਉਹਦਾ ਗੱਲ ਹੀ ਨਹੀਂ ਕਰਨੀ, ਬਸ ਉਹਦਾ ਨੰਬਰ ਹੀ ਬਲੌਕ 'ਚ ਪਾ ਦਿੰਦੀ ਹਾਂ ਮੈਂ, ਹੁਣ ਫੋਨ ਹੀ ਨਹੀਂ ਆਉਣਾ। ਆਪਾਂ ਕੀ ਲੈਣਾ ਵੈਸੇ ਵੀ ਇਹ ਤੋਂ।
ਚੱਲ ਠੀਕ ਆ, ਮੈਂ ਵੀ ਦੁਕਾਨ 'ਤੇ ਜਾਂਦਾ ਹੁਣ।
ਯਾਰ ਪਲੀਜ਼ ਤੂੰ ਨਾ ਜਾ ਅੱਜ, ਮੇਰਾ ਇੱਥੇ ਦਿਲ ਨਹੀਂ ਲੱਗਦਾ ਹੈਗਾ ਇਕੱਲੀ ਦਾ।
ਉਹ ਚੱਲ ਐਂ ਕਰ ਫਿਰ, ਤੂੰ ਮੇਰੇ ਨਾਲ ਵਗ ਚੱਲੀ, ਕੋਈ ਕੰਮ ਨਾ ਕਰੀ, ਉੱਥੇ ਬੈਠ ਜੀ, ਆਪਾਂ ਗੱਲਾਂ ਕਰ ਲਾਂਗੇ।
ਉੱਥੇ ਜਸ਼ਨ ਹੈ ਤਾਂ ਗਿਆ, ਆਪਾਂ ਇੱਥੇ ਹੀ ਰਹਿ ਜਾਂਦੇ ਹਾਂ।
ਉਹ ਜਸ਼ਨ ਤਾਂ ਹੈਗਾ, ਫਿਰ ਵੀ ਦੁਕਾਨ 'ਤੇ ਮੇਰਾ ਆਉਣਾ ਜ਼ਰੂਰੀ ਹੈਗਾ, ਮਰੀਜ਼ ਆ ਜਾਂਦੇ ਨੇ, ਦਵਾਈ ਦੇਣੀ ਪੈਂਦੀ ਹੈ।
ਚੱਲ ਠੀਕ ਆ, ਤੂੰ 5 ਮਿੰਟ ਵੇਟ ਕਰ, ਮੈਂ ਚੇਂਜ ਕਰਕੇ ਆ ਗਈ।
ਚੱਲ ਠੀਕ ਹੈ ਸਰ। ਉਸ ਦਿਨ ਹੀਰ ਨੂੰ ਜੀ ਉਹਦੇ ਪੁਰਾਣੇ ਘਰ ਵਾਲੇ ਦਾ ਫੋਨ ਆਇਆ ਜੀ।
ਤੈਨੂੰ ਪਤਾ ਉਹ ਕੌਣ ਆ, ਕਿੱਥੇ ਰਹਿੰਦਾ ਹੈਗਾ?
ਨਹੀਂ ਸਰ, ਇਸ ਬਾਰੇ ਤਾਂ ਮੈਨੂੰ ਕਦੇ ਹੀਰ ਨੇ ਦੱਸਿਆ ਨਹੀਂ ਹੈਗਾ ਜੀ।
ਦਲਾਵਰ, ਤੇਰੇ ਕੋਲ ਹੀਰ ਦਾ ਫੋਨ ਹੈਗਾ, ਉਹਦੇ ਵਿੱਚ ਉਹਦਾ ਨੰਬਰ ਚੈੱਕ ਕਰ।
ਬਾਈ, ਤੈਨੂੰ ਪਤਾ ਕਿਆ ਤਰੀਕ ਨੂੰ ਫੋਨ ਆਇਆ ਸੀ?
ਸਰ 26 ਤਰੀਕ ਨੂੰ। ਹਾਂ ਜੀ, 26 ਤਰੀਕ ਨੂੰ ਮਿਲਿਆ ਜੀ ਉਹਨੂੰ ਮੈਂ ਲਾਸਟ ਵਾਰ ਜੀ।
ਦਲਾਵਰ, ਐਂ ਕਰ, 26 ਤਰੀਕ ਦੇ ਜਿੰਨੇ ਵੀ ਕਾਲਾਂ ਨਾ ਸਾਰੀਆਂ ਚੈੱਕ ਕਰ ਲਾ।
ਪਾਸਪੋਰਟ ਪਤਾ ਤੈਨੂੰ ਫੋਨ ਦਾ?
ਪਾਸਪੋਰਟ ਨਹੀਂ ਮੈਨੂੰ ਪਤਾ ਹੈਗਾ ਜੀ।
ਤੈਨੂੰ ਪਤਾ ਓਏ? ਸਰ, ਪੰਜ ਮਿਸ ਕਾਲਾਂ ਨੇ ਜੀ, ਉਹ ਵੀ ਇਹਨੂੰ ਕਰੀਆਂ ਹੋਈਆਂ ਨੇ।
ਐਵੇਂ ਕਰ, ਤੂੰ ਉਹਦੀ ਬਲੌਕ ਲਿਸਟ ਚੈੱਕ ਕਰ।
ਸਰ, ਨਾ ਆਈ।
ਲੱਗਦਾ ਉਹਨੇ ਨੰਬਰ ਸਾਰੇ ਡਿਲੀਟ ਕਰਤੇ।
ਹਾਂ ਜੀ, ਇਹ ਤਾਂ ਗੱਲ ਹੈਗੀ ਆ। ਹੁਣ ਆਪਾਂ ਕਿਵੇਂ ਲੱਭਾਂਗੇ ਸਰ?
ਲੱਭ ਤਾਂ ਲਵਾਂਗੇ। ਹਾਂ ਓਏ, ਪਤਾ ਤੈਨੂੰ ਉਹਦੇ ਘਰ ਦਾ?
ਹਾਂ ਸਰ, ਉਹ ਮੂਨਕ ਸ਼ਹਿਰ ਦੀ ਰਹਿਣ ਵਾਲੀ ਸੀ ਜੀ, ਅਤੇ ਕੁਝ ਕੁ ਦਿਨ ਪਹਿਲਾਂ ਅਸੀਂ ਉਹਦੇ ਘਰੇ ਵੀ ਜਾ ਕੇ ਆਏ ਹੈਗੇ ਜੀ।
ਫਿਰ ਤਾਂ ਉੱਥੇ ਜਾ ਕੇ ਉਹਦਾ ਪਤਾ ਕਰਨਾ ਪਊਗਾ।
ਚੱਲ ਪੁੱਤ।
ਚੱਲ ਬੇਬੇ।
ਆ ਤਾਂ ਚੰਗਾ ਹੋ ਗਿਆ ਆਪਾਂ ਜਾ ਆਏ। ਤੇਰੀ ਭੂਆ ਕਦੇ ਤੈਨੂੰ ਫੋਨ ਤੇ ਗੁੱਸੇ ਹੁੰਦੀ ਸੀ, ਕਦੇ ਮੈਨੂੰ।
ਹੋਰ ਹੋਰ ਬੇਬੇ ਤਾਂ ਸਹੀ ਕੀਤਾ ਆਪਾਂ ਮਿਲਿਆ ਜਾ ਕੇ।
ਹਾਂ।
ਹੋਰ ਲੈ ਖੋਲ ਦੇ ਬੇਬੇ ਗੇਟ ਫਿਰ।
ਚੱਲ ਆ ਜਾ ਅੰਦਰ, ਖੇਸ ਖੋਲਦੀ ਆ, ਇੱਕ ਮਿੰਟ ਆ ਜਾ। ਬੂਵੇ ਜੱਸੀ, ਆ ਕੀ? ਹਾਏ
ਉਹ ਬੇਬੇ ਦੇਖ ਲੈ, ਮੈਂ ਕਿੰਨੀ ਵਾਰ ਕਿਹਾ ਸੀ ਵੀ ਤੂੰ ਦਾਰੂ ਨਾ ਕੱਢਿਆ ਕਰ, ਤਾਈਓ ਪੁਲਿਸ ਆਈ ਆ ਜੇ ਆਈਆਂ ਕੰਮ ਕਰਦਾ ਇਹ।
ਹਾਏ ਮੈਂ ਮਰ ਜਾ। ਚਲ ਆ ਜਾ ਪੁੱਛੀਏ। ਹਾਏ ਹਾਏ ਮੈਂ ਮਰ ਜਾ। ਨਾ ਭਾਈ, ਆ ਤੁਸੀਂ ਮੇਰਾ ਮੁੰਡਾ ਐ ਘੇਰ ਰੱਖਿਆ, ਕੀ ਗੱਲ ਹੈਗੀ?
ਹਾਂ ਸਰ ਜੀ, ਕੀ ਹੋ ਗਿਆ ਜੀ? ਕੋਈ ਗਲਤੀ ਹੋ ਗਈ ਮੇਰੇ ਬਾਈ ਤੋਂ ਜੀ?
ਬੇਬੇ, ਅਸੀਂ ਇਸ ਤੋਂ ਕੋਈ ਪੁੱਛ ਗਿੱਛ ਕਰ ਰਿਹਾ, ਤੁਸੀਂ ਸਾਡੇ ਮਾਮਲੇ ਵਿੱਚ ਨਾ ਆਓ ਤਾਂ ਚੰਗੀ ਗੱਲ ਆ।
ਨਾ ਕੀ ਪੁੱਛ ਗਿੱਛ, ਕੀ ਗੁਨਾਹ ਕੀਤਾ ਇਹਨੇ?
ਉਹ ਮਾਂ, ਮੈਂ ਦੱਸਦਾ ਸਾਰੀ ਗੱਲ ਆ। ਉਹ ਜਿਹੜੀ ਕੁੜੀ ਆਪਣੀ ਦੁਕਾਨ 'ਤੇ ਕੰਮ ਕਰਦੀ ਸੀ, ਉਹਦਾ ਕਤਲ ਕਰਤਾ ਰਾਤ ਕਿਸੇ ਨੇ।
ਕਤਲ? ਕਿਹਨੇ ਕੀਤਾ ਕਤਲ?
ਆ ਤਾਂ ਉਹਦਾ ਕੁਛ ਨਹੀਂ ਪਤਾ ਲੱਗਿਆ। ਮੈਂ ਸੁਣਿਆ ਉਹ ਕਾਲੇ ਨਾਲ ਕੰਮ ਕਰਦੀ ਸੀ, ਇਹਦੇ ਨਾਲ ਉਹਦਾ ਵਿਆਹ ਹੋਣ ਲੱਗਿਆ ਸੀਗਾ। ਆ ਤਾਂ ਉਹੀ ਪੁੱਛ ਗਿੱਛ ਕਰਨ ਆਇਆ।
ਨਹੀਂ ਨਹੀਂ ਸਰ, ਮੇਰਾ ਪੁੱਤ ਇਹ ਕਤਲ ਨਹੀਂ ਕਰ ਸਕਦਾ।
ਦੇਖੋ ਮਾਤਾ, ਅਜਿਹਾ ਅਸੀਂ ਇਹਨੂੰ ਕੁਛ ਨਹੀਂ ਕਹਿ ਰਹੇਗੇ, ਤੁਸੀਂ ਇੱਥੋਂ ਜਾਓ, ਅਸੀਂ ਹੋਰ ਵੀ ਕੰਮ ਕਰਨੇ ਨੇ।
ਸਰ, ਕਤਲ ਰਾਤ ਨੂੰ ਹੋਇਆ ਜੀ?
ਹਾਂ, ਅੱਜ ਦੀ ਰਾਤ ਲਗਭਗ 3 ਕੁ ਵਜੇ ਕਤਲ ਹੋਇਆ।
ਪਰ ਸਰ, ਉਸ ਟਾਈਮ ਤਾਂ ਅਸੀਂ ਖੇਤ ਸੀ, ਮੋਟਰ ਚੱਲ ਰਹੀ ਸੀ ਸਾਡੀ ਜੀ।
ਦੇਖ, ਜੇ ਤਾਂ ਤੈਨੂੰ ਕੁਛ ਪਤਾ ਤਾਂ ਇੱਥੇ ਬੈਠ ਜਾ, ਨਹੀਂ ਸਾਨੂੰ ਆਪਣਾ ਕੰਮ ਕਰਨ ਦਿਓ।
ਸਰ ਜੀ, ਤੁਹਾਨੂੰ ਮੈਂ ਦੱਸਦਾ ਸਾਰੀ ਗੱਲ ਜੀ। ਮੈਂ ਤੇ ਮਾਂ ਨਾ ਇਸ ਰਿਸ਼ਤੇ ਤੋਂ ਖੁਸ਼ ਨਹੀਂ ਹੈਗੇ ਸੀ ਜੀ। ਇਹ ਤਾਂ ਵਿਆਹ ਕੇ ਨਾ ਉਹਨੂੰ ਇਹ ਘਰੇ ਲੈ ਕੇ ਆਉਣਾ ਚਾਹੁੰਦਾ ਸੀ, ਪਰ ਇਹ ਤਾਂ ਆਪਦੀ ਜਿੱਦ ਤੇ ਅੜਿਆ ਰਿਹਾ, ਤਾਂ ਕਰਕੇ ਸਾਨੂੰ ਮੰਨਣਾ ਪਿਆ ਜੀ।
ਦਲਾਵਰ, ਐਂ ਕਰ, ਜਿਹੜੀ ਗੱਲ ਹੋ ਰਹੀ ਆ ਸਾਰੀ ਨੋਟ ਕਰੀ ਚੱਲ ਇਹ 'ਚ।
ਚੱਲ ਰੋਟੀ ਬਣ ਗਈ। ਜੱਸੀ ਪੁੱਤ, ਓ ਜੱਸੀ।
ਉਹ ਹਾਂ ਬੇਬੇ, ਕੀ ਹੋ ਗਿਆ?
ਮੈਂ ਤਾਂ ਐ ਕਹਿੰਦੀ ਸੀ ਪੁੱਤ, ਉਹਨੂੰ ਛੋਟੇ ਨੂੰ ਕਹਿ ਦਿੰਦੇ, ਰੋਟੀ ਖਾ ਲੈਂਦਾ।
ਉਹ ਬੇਬੇ, ਉਹ ਤਾਂ ਕਦੋਂ ਦਾ ਵਗ ਗਿਆ, ਤੂੰ ਨਾ ਬਾਹਰ ਕੂੜਾ ਸਿੱਟਣ ਗਈ ਹੋਈ ਸੀ।
ਅੱਛਾ।
ਹੋਰ ਬੇਬੇ?
ਆ ਵੀ ਪਤਾ ਨਹੀਂ ਕੀ ਕਰਦਾ ਫਿਰਦਾ ਰਹਿ, ਨਾ ਦੱਸ ਕੇ ਜਾਵੇ ਵੀ ਬੇਬੇ ਮੈਂ ਜਾਣਾ ਹੈਗਾ, ਲੈ ਬਿੰਦ ਜੀ ਨਿਕਲ ਗਿਆ ਘਰੋਂ।
ਉਹ ਬੇਬੇ, ਕੋਈ ਜ਼ਰੂਰੀ ਮਰੀਜ਼ ਆ ਰਿਹਾ ਸੀ, ਤਾਂ ਕਰਕੇ ਉਹਨੂੰ ਜਾਣਾ ਪਿਆ।
ਅੱਛਾ।
ਹਾਂ।
ਇਹ ਵੀ ਨਾ ਪਤਾ ਨਹੀਂ ਹੁਣ ਇਹਨੇ ਕਿਹੜੀ ਕੁੜੀ ਜੀ ਰੱਖ ਲਈ ਖੂਨ ਚੈੱਕ ਕਰਨ ਵਾਲੀ, ਜਦੀ ਚੱਲ ਜਾਂਦਾ ਹੈਗਾ।
ਉਹ ਬੇਬੇ, ਉਹ ਬੇਬੇ, ਉਹ ਤਾਂ ਨਾਲ ਦੇ ਪਿੰਡ ਜਖੇਪਲ ਤੋਂ ਆ ਕੁੜੀ, ਵਿਚਾਰੇ ਨੂੰ ਕੰਮ ਦੀ ਲੋੜ ਸੀ, ਨਾਲੇ ਉਹ ਤਾਂ ਤਨਖਾਹ ਵੀ ਘੱਟ ਹੀ ਲੈਂਦੀ ਆ।
ਅੱਛਾ, ਚੱਲ ਕੋਈ ਗੱਲ ਨਹੀਂ, ਬਾਗਿਆ ਤਾਂ ਬਾਗਿਆ। ਐਂ ਕਰੀ ਫਿਰ ਤੂੰ ਪੁੱਤ, ਰੋਟੀ ਤੂੰ ਘਰੇ ਖਾ ਲੈ, ਉਹਦੀ ਰੋਟੀ ਤੈਨੂੰ ਪੱਲੇ ਬੰਨ ਦਿੰਨੀ ਐ, ਫੜਾ ਨਹੀਂ ਜਾਂਦਾ ਜਾਂਦਾ ਦੁਕਾਨ ਤੇ।
ਹਾਂ। ਉਹ ਲੈ ਬੇਬੇ, ਮੈਂ ਕਿੱਥੇ ਫੜਾਉਂਗਾ? ਮੈਂ ਦੇਖੀ ਇਹ ਕਾਲਜ ਵੀ ਜਾਣਾ, ਹੋਰ ਵੀ ਕੰਮ ਕਰਨੇ ਨੇ ਘਰ ਦੇ।
ਨਾ ਨਾ ਪੁੱਤ, ਛੋਟਾ ਹੈਗਾ, ਭੁੱਖਾ ਰਹੂਗਾ, ਕੀ ਫਾਇਦਾ, ਸਾਰਾ ਦਿਨ ਕੰਮ ਉਹ ਵੀ ਕਰਦਾ ਹੈਗਾ।
ਚਲ ਕੋਈ ਨਾ ਬੇਬੇ, ਫਿਰ ਚਲ ਪਾ ਦੀ, ਫਿਰ ਮੈਂ ਲੈ ਜਾਊਂਗਾ ਜਾਂਦਾ ਹੋਇਆ।
ਹਾਂ ਹਾਂ, ਤੂੰ ਐਂ ਕਰ, ਅੰਦਰ ਬੈਠ।
ਹਾਂ ਹਾਂ ਨਾ, ਬਸ ਮੈਂ ਤਿਆਰ ਹੋ ਕੇ ਆਉਣਾ ਬੇਬੇ।
ਹਾਂ ਹਾਂ, ਮੈਂ ਰੋਟੀ ਬੰਨ ਦਿੰਨੀ ਆ ਉਹਦੀ।
ਠੀਕ ਆ।
ਲੈ ਦੱਸ।
ਹੋਰ ਕਿਵੇਂ ਛੋਟੇ ਵੀਰ?
ਵਧੀਆ ਬਈ, ਤੂੰ ਦੱਸ।
ਵਧੀਆ ਬਈ ਵਧੀਆ। ਉਹ ਸਾਡੇ ਵਾਲਾ ਕਿੱਧਰ ਆ? ਉਹ ਦਿਸਦੇ ਨਹੀਂ ਹੈਗਾ।
ਉਹਦਾ ਅੱਜ ਛੁੱਟੀ ਤੇ ਆ।
ਹਾਂ, ਛੁੱਟੀ ਤੇ ਆ?
ਹਾਂ।
ਉਹਦਾ ਘਰੇ ਕਹਿ ਕੇ ਅਸੀਂ ਕਿ ਮਰੀਜ਼ ਆ ਰਹੇ ਨੇ, ਮੇਰਾ ਦੁਕਾਨ ਤੇ ਜਾਣਾ ਜ਼ਰੂਰੀ ਆ।
ਉਹਦਾ ਅੱਜ ਚੌਥੇ ਹੈਗਾ ਵੱਡੇ ਹਸਪਤਾਲ 'ਚ।
ਹਸਪਤਾਲ 'ਚ?
ਹਾਂ।
ਉਹ ਚੱਲ ਕੋਈ ਨਾ, ਆ ਤਾਂ ਮੈਂ ਰੋਟੀ ਲੈ ਕੇ ਆਇਆ ਸੀ ਉਹਦੇ ਵਾਸਤੇ। ਚੱਲ ਐਂ ਕਰੀ, ਤੂੰ ਖਾ ਲਈ ਫਿਰ।
ਕੋਈ ਨਾ, ਰੱਖ ਦੇ।
ਹਾਂ ਚੱਲ ਠੀਕ ਆ, ਫਿਰ ਮੈਂ ਚੱਲਦਾ।
ਠੀਕ ਆ, ਓਕੇ।
ਓਕੇ ਬਾਈ।
ਤੈਨੂੰ ਘੁੰਮਣਾ ਪਸੰਦ ਹੈਗਾ?
ਬਹੁਤ ਪਸੰਦ ਆ ਮੈਨੂੰ।
ਅੱਛਾ, ਫਿਰ ਆਪਾਂ ਕਿੱਥੇ ਚੱਲਾਂਗੇ ਘੁੰਮਣ?
ਆਪਾਂ ਪਰ ਜਿੱਥੇ ਵੀ ਮੈਂ ਕਹੂੰਗੀ, ਹਾਲੇ ਮੈਂ ਸੋਚਿਆ ਤਾਂ ਹੈ ਨਹੀਂ।
ਅੱਛਾ, ਚੱਲ ਜਿੱਥੇ ਤੂੰ ਕਹੇਂਗੀ ਵਿਆਹ ਤੋਂ ਬਾਅਦ ਫਿਰ ਆਪਾਂ ਉੱਥੇ ਘੁੰਮਣ ਚੱਲਣਾ ਹੈਗਾ।
ਹਾਂ, ਤੇ ਜਵਾਕਾਂ ਦੇ ਪੱਕੇ ਨਾ ਮੈਂ ਰੱਖੂੰਗੀ।
ਚੱਲ ਪੱਕੇ ਤੂੰ ਰੱਖ ਲਈ, ਕੱਚੇ ਦਾ ਫਿਰ ਮੈਂ ਹੀ ਰੱਖੂੰਗਾ।
ਚੱਲ ਠੀਕ ਆ, ਪਰ ਮੈਨੂੰ ਤਾਂ ਕੁੜੀ ਚਾਹੀਦੀ ਹੈ।
ਹਾਂ। ਚੱਲ ਜੋ ਤੈਨੂੰ ਮਨਜ਼ੂਰ ਹੈਗਾ, ਮੈਂ ਵੀ ਉਹੀ ਅਰਦਾਸ ਕਰੂੰਗਾ।
ਪਰ ਪਲੀਜ਼ ਮੇਰੇ ਨਾਲ ਇੱਕ ਵਾਅਦਾ ਕਰੋ।
ਹਾਂ, ਵਾਅਦੇ ਬਥੇਰੇ ਕਰਤੇ ਤੇਰੇ ਨਾਲ, ਹੋਰ ਮੰਗ ਕੀ ਮੰਗਣਾ?
ਤੁਸੀਂ ਨਾ ਹਮੇਸ਼ਾ ਮੇਰੇ ਨਾਲ ਰਹੋਗੇ, ਕਦੇ ਨਹੀਂ ਮੈਨੂੰ ਛੱਡ ਕੇ ਜਾਂਦੇ।
ਫਿਰ ਤੈਨੂੰ ਮੈਂ ਯਾਰ ਕਿੰਨੀ ਕੁ ਵਾਰ ਇਹ ਵਾਅਦਾ ਕਰਾਂ ਵੀ ਮੈਂ ਤੈਨੂੰ ਕਦੇ ਨਹੀਂ ਛੱਡ ਕੇ ਜਾਂਦਾ ਹੈਗਾ।
ਤੈਨੂੰ ਹਜੇ ਵੀ ਯਾਰ ਮੇਰੇ ਪਿਆਰ ਤੇ ਸ਼ੱਕ ਹੈਗਾ?
ਨਹੀਂ, ਕੋਈ ਸ਼ੱਕ ਨਹੀਂ ਹੈਗਾ।
ਫੇਰ?
ਵੈਸੇ ਹੀ ਬਸ ਮੈਨੂੰ ਥੋੜੀ ਫਿਕਰ ਹੋ ਜਾਂਦੀ ਹੈ।
ਓਹੋ, ਇੱਕ ਤਾਂ ਗਰਮੀ ਇੰਨੀ ਹੈ ਨਾ, ਛੱਡ ਦੇ ਗੱਲ। ਉਹ ਬੇਬੇ ਐ ਪਈਆਂ, ਕੀ ਹੋ ਗਿਆ?
ਕੁਛ ਨਹੀਂ ਹੋਇਆ ਪੁੱਤ, ਬਸ ਆਹ ਕੰਮ ਧੰਦਾ ਜਿਹਾ ਨਿਬੇੜ ਕੇ ਮੈਂ ਸੋਚਿਆ ਆਰਾਮ ਕਰ ਲਾਂ।
ਚੱਲ ਵਧੀਆ ਬੇਬੇ, ਬਿੰਦ ਆਰਾਮ ਕਰ ਲੈ, ਗਰਮੀ ਵੀ ਬਹੁਤ ਹੋ ਰਹੀ ਆ।
ਹਾਂ, ਹੋਰ ਬਾਹਲੀ ਗਰਮੀ ਹੋਈ ਪਈ ਆ ਪੁੱਤ।
ਹਾਂ।
ਚੱਲ ਮੈਂ ਪਾਣੀ ਲਿਆ ਕੇ ਦਿੰਨੀ ਆ ਤੈਨੂੰ।
ਹਾਂ ਸੱਚ ਬੇਬੇ, ਪਾਣੀ ਤਾਂ ਲਿਆ ਤਾਂ ਮੈਂ ਭੁੱਲ ਹੀ ਗਿਆ। ਨਹੀਂ ਬੇਬੇ ਪਾਣੀ।
ਥੱਕਿਆ ਆਇਆ ਨਾ ਇੰਨਾ, ਭੁੱਲਣਾ ਹੀ ਸੀ।
ਹੋਰ ਬੇਬੇ, ਗਰਮੀ ਨੇ ਉਹ ਮੱਤ ਮਾਰ ਰੱਖੀ ਆ, ਪਤਾ ਨਹੀਂ ਲੱਗਦਾ ਹੈਗਾ, ਗਰਮੀ ਵਾਲੀ ਹੋ ਰਹੀ ਆ। ਚੱਲ ਬੇਬੇ।
ਆ ਲੈ ਪੁੱਤ।
ਲੈ ਬੇਬੇ, ਬਹਿ ਜਾ ਬੇਬੇ।
ਆਏ ਹਾਏ ਬੈਠੀ। ਤੇ ਉਹ ਆਪਣਾ ਜੱਸੀ, ਕਾਲੇ ਦੀ ਰੋਟੀ ਫੜਾਇਆ ਸੀ ਕਿ ਨਾ?
ਉਹ ਕਿੱਥੇ ਬੇਬੇ, ਉਹ ਤਾਂ ਨਾ ਹਸਪਤਾਲ 'ਚ ਸੀ, ਨਾਲੇ ਉਹਦੀ ਦੁਕਾਨ ਬੰਦ ਪਈ ਸੀ। ਤੂੰ ਤਾਂ ਨਾ ਮੇਰੀ ਊਈਂ ਭਕਾਈ ਕਰਵਾਤੀ।
ਵੀ ਨਾ ਨਾ ਪੁੱਤ, ਐਂ ਕਾਹਤੋਂ ਕਹਿਣਾ, ਮਾਵਾਂ ਨੂੰ ਤਾਂ ਫਿਕਰ ਹੁੰਦੀ ਐ। ਲੈ ਦੱਸ, ਹੁਣ ਉਹ ਭੁੱਖਾ ਤੁਰਿਆ ਫਿਰੂਗਾ?
ਉਹ ਬੇਬੇ ਤੂੰ ਫਿਕਰ ਨਾ ਕਰ, ਨਾਲੇ ਉਹਨੂੰ ਮੈਂ ਜਾਣਦਾ, ਨਾਲੇ ਤੈਨੂੰ ਵੀ ਪਤਾ ਚੰਗੀ ਤਰ੍ਹਾਂ, ਉਹ ਭੁੱਖੇ ਰਹਿਣ ਵਾਲਾ ਹੈਗਾ ਭਲਾਂ ਦੀ।
ਪੁੱਤ ਫਿਕਰ ਕਿਵੇਂ ਨਾ ਹੋਵੇ, ਮੈਨੂੰ ਐਂ ਦੱਸ ਦੇ। ਤੇ ਨਾਲੇ ਤੇਰੀ ਪੜ੍ਹਾਈ ਕਿੰਨੀ ਕੁ ਰਹਿ ਗਈ?
ਉਹ ਬਸ ਬੇਬੇ ਥੋੜ੍ਹੀ ਰਹਿ ਗਈ ਪੜ੍ਹਾਈ, ਅਗਲੇ ਮਹੀਨੇ ਪੇਪਰ ਆ ਮੇਰਾ।
ਚੱਲ ਚੰਗਾ ਪੁੱਤ, ਆਹ ਤਾਂ ਖੁਸ਼ੀ ਦੀ ਗੱਲ ਐ। ਨਾਲੇ ਘਰੇ ਵੀ ਮੇਰਾ ਕੱਲੀ ਦਾ ਜੀ ਨਹੀਂ ਲੱਗਦਾਗਾ।
ਲੈ ਬੇਬੇ, ਤੈਨੂੰ ਕਿੰਨੇ ਵਾਰ ਕਿਹਾ ਵੀ ਤੂੰ ਜਾਇਆ ਕਰ ਚਾਚੀ ਤਾਈ ਉਹਨਾਂ ਕੋਲ, ਤੂੰ ਤਾਂ ਆਪ ਨਾ ਘਰੇ ਹੀ ਬੈਠੀ ਰਹਿਣੀ ਆ।
ਉਹ ਨਾ ਪੁੱਤ, ਮੈਥੋਂ ਨਹੀਂ ਇੱਧਰ ਉੱਧਰ ਤੁਰਿਆ ਫਿਰਿਆ ਜਾਂਦਾ, ਨਾਲੇ ਚੰਗਾ ਨਹੀਂ ਲੱਗਦਾ ਪੁੱਤ।
ਚੱਲ ਬੇਬੇ, ਮਰਜ਼ੀ ਆ ਤੇਰੀ।
ਹੋਰ ਹੁਣ ਮੈਂ ਘਰ ਦੇ ਕੰਮਕਾਰ ਹੀ ਬਹੁਤ ਨੇ, ਚੱਲ ਆਰਾਮ ਕਰ ਲੈਣੀ ਹੈਗੀ। ਚੱਲ ਐਂ ਕਰ ਪੁੱਤ, ਮਾੜਾ ਮੋਟਾ ਨਾ ਆਰਾਮ ਕਰਕੇ ਆਹ ਕੱਪੜੇ ਜੇ ਬਦਲ ਕੇ ਨਾ ਤੇ ਉਧਰ ਕੱਖ ਪੱਠੇ ਪਾਉਣ ਵਾਲੇ ਹੈਗੇ ਕੁਤਰ ਦੀ।
ਹਾਂ ਚੱਲ। ਹਾਂ ਕੋਈ ਨਾ ਬੇਬੇ, ਬਸ ਮੈਂ ਮਾੜਾ ਹਾਂ ਰੈਸਟ ਕਰਕੇ ਫਿਰ ਕਰਦਾ ਕੰਮ ਘਰ ਦੇ ਸਾਰੇ।
ਠੀਕ ਹੈ? ਹਾਂ, ਤੇ ਚਾਹ ਦੀ ਘੁੱਟ ਬਣਾ ਦਾਂ ਕਿ ਨਾ?
ਠੀਕ ਆ ਬੇਬੇ। ਨਾ ਨਾ ਕੋਈ ਨਾ ਬੇਬੇ, ਗਰਮੀ ਦੇਖ ਲੈ ਕਿੰਨੀ ਆ, ਕੋਈ ਨਾ।
ਚੱਲ ਚੰਗਾ, ਠੀਕ ਹੈ।
ਓ ਬੇਬੇ, ਬੇਬੇ,
ਬੇ ਹਾਂ। ਕਾਲੇ, ਬਸ ਰੋਟੀ ਪਕਾ ਕੇ ਹਟੀਆਂ, ਦੱਸ।
ਕੀ ਕਰੀ ਜਾਨੀ ਆ? ਉਹ ਆਰਾਮ ਵੀ ਕਰ ਲਿਆ ਕਰ, ਸਾਰਾ ਦਿਨ ਕੰਮ ਕਰੀ ਜਾਂਦੀ ਰਹਿਣੀ ਆ ਤੂੰ।
ਬੇ ਆਰਾਮ ਕਰਨ ਨੂੰ ਇੱਥੇ ਦੱਸ ਕੌਣ ਕਰੇ ਕੰਮ? ਗਾਹਾਂ ਇੱਥੇ ਤੇਰੀ ਬੰਨੋ ਬੈਠੀ ਹੈਗੀ।
ਉਹ ਕੋਈ ਨਾ ਬੇਬੇ, ਉਹ ਵੀ ਆ ਜਾਊਗੀ, ਫਿਰ ਸਾਰਾ ਦਿਨ ਲੜੀ ਜਾਇਆ ਕਰੀਂ ਤੂੰ ਉਹਦੇ ਨਾਲ।
ਉਹ ਵੀ ਆਜੂ, ਮਤਲਬ ਕੀ ਹੈ ਤੇਰਾ?
ਮਤਲਬ ਤਾਂ ਬੇਬੇ ਇਹ ਆ, ਹੁਣ ਤੈਨੂੰ ਨੂੰਹ ਦੀ ਲੋੜ ਆ, ਤੇਰੀ ਉਮਰ ਨਹੀਂ ਹੈਗੀ ਕੰਮ ਕਰਨ ਦੀ।
ਬੇ ਤੂੰ ਪਹੇਲੀਆਂ ਜਿਹੀਆਂ ਕਿਉਂ ਪਾਉਣਾ ਹੈ? ਸਿੱਧਾ ਕਿਉਂ ਨਹੀਂ ਕਹਿੰਦਾ ਵੀ ਮੇਰਾ ਵਿਆਹ ਕਰ ਦੋ?
ਚੱਲ ਮਾਂ, ਤੂੰ ਐਵੇਂ ਸਮਝ ਲੈ ਫਿਰ।
ਵੀ ਚੱਲ ਫਿਰ ਤਾਂ ਵਧੀਆ ਗੱਲ ਹੈ, ਫਿਰ ਤਾਂ ਤੇਰੇ ਮਾਮੇ ਨੂੰ ਮੈਂ ਫੋਨ ਕਰ ਹੀ ਦਿੰਨੀ ਆ ਵੀ ਤੇਰੇ ਭਾਣਜੇ ਵਾਸਤੇ ਰਿਸ਼ਤਾ ਦੇਖ ਲੈ ਕੋਈ।
ਉਹ ਨਹੀਂ ਨਹੀਂ ਮਾਂ, ਮਾਮੇ ਨੂੰ ਨਹੀਂ ਫੋਨ ਕਰਨਾ, ਰਿਸ਼ਤੇ ਲਈ ਤਾਂ ਮੈਂ ਕੁੜੀ ਦੇਖੀ ਹੋਈ ਆ।
ਰਿਸ਼ਤੇ ਲਈ ਕੁੜੀ ਦੇਖ ਲਈ ਹੈ? ਤੈਨੂੰ ਸ਼ਰਮ ਨਹੀਂ ਆਉਂਦੀ? ਆਪ ਹੀ ਅਖੇ ਰਿਸ਼ਤੇ ਲਈ ਕੁੜੀ ਦੇਖ ਲਈ ਹੈ, ਕਿੱਥੋਂ ਦੇਖ ਲਈ ਤੂੰ?
ਉਹ ਇੱਕ ਕੁੜੀ ਹੈਗੀ ਮਾਂ, ਉਹ ਮੈਨੂੰ ਪਿਆਰ ਕਰਦੀ ਆ ਤੇ ਮੈਂ ਉਹਨੂੰ ਕਰਦਾਗਾ। ਨਾਲੇ ਅੱਜ ਕੱਲ੍ਹ ਤਾਂ ਸਾਰਿਆਂ ਦੇ ਹੋਈ ਜਾਂਦੇ ਰਿਸ਼ਤੇ, ਜੇ ਮੇਰਾ ਹੋ ਜੂ ਫਿਰ ਕੀ ਹੁੰਦਾ ਗਾ?
ਵੇ ਬਸ ਬਸ, ਰਹਿਣ ਦਿਆ ਕਰ। ਨਾਲੇ ਇਹੋ ਜਿਹੇ ਰਿਸ਼ਤੇ ਨਾ ਲੰਬੇ ਸਮੇਂ ਤੱਕ ਨਹੀਂ ਚੱਲਦੇ ਹੁੰਦੇ ਜਿਹੜੇ ਤੂੰ ਗੱਲ ਕਰਦਾ ਹੈਗਾ।
ਉਹ ਮਾਂ, ਤੂੰ ਇੱਕ ਵਾਰ ਉਹਨੂੰ ਮਿਲ ਤਾਂ ਲੈ, ਕੀ ਪਤਾ ਤੈਨੂੰ ਪਸੰਦ ਆ ਜੇ। ਨਾਲੇ ਉਹਦੇ ਨਾਲ ਉਮਰ ਤਾਂ ਮੈਂ ਕੱਢਣੀ ਹੈਗੀ, ਤੈਨੂੰ ਕੀ ਹੁੰਦਾ ਗਾ?
ਨਹੀਂ ਨਹੀਂ, ਜੇ ਹਾਂ ਗੱਲ ਆ ਫਿਰ ਤਾਂ ਤੇਰੇ ਮਾਮੇ ਨੂੰ ਮੈਂ ਹੁਣੀ ਫੋਨ ਕਰਦੀ ਆ, ਐ ਨਹੀਂ ਗੱਲ ਲੋਟ ਆਉਂਦੀ ਗੀ।
ਨਾ ਨਾ ਮੰਮੀ, ਮਾਮੇ ਨੂੰ ਕਿਉਂ ਫੋਨ ਕਰਦੀ ਆ? ਮੈਂ ਤੈਨੂੰ ਕਹਿਤਾ ਨਾ ਹੈਗੀ ਆ ਕੁੜੀ ਮੇਰੇ ਕੋਲੇ।
ਵੇ ਤੈਨੂੰ ਮੈਂ ਕਹਿ ਤਾ ਨਾ, ਮੈਂ ਤੇਰਾ ਉੱਥੇ ਵਿਆਹ ਕਰਨਾ ਹੀ ਨਹੀਂ, ਤੂੰ ਸਮਝਦਾ ਕਿਉਂ ਨਹੀਂ ਹੈਗਾ?
ਚੱਲ ਚੰਗਾ ਬੇਬੇ ਫਿਰ, ਮੈਂ ਨਹੀਂ ਬੋਲਦਾ ਹੈਗਾ ਹੁਣ ਤੈਨੂੰ।
ਵੇ ਮੇਰੀ ਗੱਲ ਤਾਂ ਸੁਣ, ਆਖੇ ਬੋਲਦਾ ਨਹੀਂ। ਮੈਨੂੰ ਐ ਦੱਸ, ਉਹ ਕੁੜੀ ਕੌਣ ਐ?
ਉਹ ਬੇਬੇ, ਮੇਰੇ ਨਾਲ ਕੰਮ ਨਹੀਂ ਕਰਦੀ ਹੈਗੀ ਦੁਕਾਨ ਤੇ, ਉਹ ਕੁੜੀ ਹੈਗੀ।
ਅੱਛਾ, ਚੱਲ ਐ ਕਰੀ ਵੇ, ਮੈਨੂੰ ਦਿਖਾ ਦੀ, ਜੇ ਮੇਰੇ ਪਸੰਦ ਆ ਗਈ ਤਾਂ ਮੈਂ ਰਿਸ਼ਤਾ ਕਰ ਦੂੰ, ਨਹੀਂ ਨਹੀਂ ਮੈਂ ਕਰਦੀ ਹੈਗੀ।
ਜੇ ਤੂੰ ਕਹਿਣੀ ਆ ਬੇਬੇ, ਕੱਲ੍ਹ ਨੂੰ ਮਿਲਾਵਾਂ ਤੇਰੇ ਨਾਲ ਫਿਰ?
ਹਾਂ ਹਾਂ, ਗੱਲ ਸੁਣ ਲੈ, ਮੈਂ ਤਾਂ ਮੂੰਹ ਤੇ ਹੀ ਜਵਾਬ ਦੇਊਂ ਜੇ ਪਸੰਦ ਆ ਗਈ, ਨਾ ਪਸੰਦ ਆਈ ਤਾਂ ਵੀ।
ਕਿਆ ਪਸੰਦ ਆਊ ਬੇਬੇ ਤੇਰੇ, ਕੁੜੀ ਬਹੁਤ ਸੋਹਣੀ ਹੈਗੀ, ਨਾਲੇ ਕੰਮਕਾਰ ਵਾਲੀ ਕੁੜੀ ਆ, ਤੇਰੇ ਨਾਲ ਸਾਰਾ ਕੰਮ ਕਰਾਇਆ ਕਰੂਗੀ ਉਹ।
ਵੇ ਚੱਲ ਚੰਗਾ ਕਾਲੇ, ਬਥੇਰੀਆਂ ਗੱਲਾਂ ਹੋ ਗਈਆਂ, ਜਦੋਂ ਮਿਲੂਗੀ ਦੇਖੀ ਜਾਊ। ਮੇਰੇ ਤਾਂ ਕੰਮ ਬਥੇਰੇ ਪਏ ਆ, ਜਾਂ ਤੂੰ ਜੱਸੀ ਕੋਲੇ ਵਗ ਜਾ, ਕੋਈ ਕੰਮਕਾਰ ਕਰਾ ਦੇ।
ਠੀਕ ਹੈ ਬੇਬੇ, ਕਰਾਉਣਾ।
ਆਹੋ।
ਬੇਬੇ ਦਾ ਮੈਨੂੰ ਪਤਾ ਹੀ ਸੀ, ਇਹਨੇ ਮੰਨ ਹੀ ਜਾਣਾ ਗਾ। ਤੇ ਰਹੀ ਗੱਲ ਜੱਸੀ ਦੀ, ਉਹਨੂੰ ਬੇਬੇ ਨੇ ਆਪੇ ਹੀ ਮਨਾ ਲੂ।
ਗਰਮੀ ਨੇ ਲੈ ਲਿਆ। ਇੱਕ ਆਹ ਦੇਖ ਲਾ, ਕਾਲੇ ਨੇ ਨਵੀਂ ਸੋਚ ਖੜੀ ਕਰਤੀ ਮੇਰੀ ਜਾਨ ਨੂੰ। ਕੀ ਕਰਾਂ ਮੈਂ? ਇੱਕ ਤਾਂ ਪਹਿਲੇ ਦਿਨੋਂ ਜਿੱਦੀ ਐ, ਜਵਾਬ ਦਿੰਨੇ ਆ ਤਾਂ ਡਰ ਲੱਗਦਾ। ਚੱਲ ਹੁਣ ਨਾ ਮੈਂ ਜੱਸੀ ਨਾਲ ਰਾਏ ਕਰਦੀ ਆ, ਉਹੀ ਕੋਈ ਮੈਨੂੰ ਰਾਹ ਪਾਊਗਾ। ਉਹ ਬੈਠਾ ਸਾਹਮਣੇ, ਜਾਨੀ ਆ ਉਹਦੇ ਕੋਲੇ।
ਬਾਕੀ ਤਾਂ ਲੈਣਾ ਦੇਣਾ ਸਹੀ ਹੈ ਚੱਲ।
ਵੇ ਪੁੱਤ, ਕੀ ਕਰੀ ਜਾਂਦਾ?
ਉਹ ਹਾਂ ਬੇਬੇ, ਉਹ ਬਸ ਬੇਬੇ ਆਹ ਲੈਣਾ ਦੇਣਾ ਜਿਹਾ ਲਿਖੀ ਜਾਂਦਾ ਸੀ। ਦੱਸ ਬੇਬੇ, ਕੋਈ ਕੰਮ ਸੀ?
ਹਾਂ ਪੁੱਤ, ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਬੇਬੇ, ਦੱਸ ਕੀ ਗੱਲ ਕਰਨੀ ਆ?
ਵੇ ਆਪਣੇ ਆਹ ਛੋਟੇ ਨੇ ਨਾ ਨਵਾਂ ਹੀ ਪੰਗਾ ਛੇੜ ਰੱਖਿਆ ਹੈਗਾ।
ਕਿਉਂ, ਕੀ ਗੱਲ ਹੋ ਗਈ ਬੇਬੇ?
ਵੇ ਪੁੱਤ, ਉਹ ਤਾਂ ਵਿਆਹ ਕਰਾਉਣ ਨੂੰ ਕਹਿੰਦਾ, ਕਹਿੰਦਾ ਮੈਨੂੰ ਇੱਕ ਕੁੜੀ ਪਸੰਦ ਆ ਗਈ।
ਕੁੜੀ ਕੌਣ ਆ ਬੇਬੇ, ਨਾਲੇ ਕਿੱਥੋਂ ਆ? ਤੈਨੂੰ ਕੁਛ ਦੱਸਿਆ ਹੋਣਾ ਉਹਨੇ?
ਪੁੱਤ, ਉਹ ਤਾਂ ਐਂ ਕਹਿੰਦਾ ਵੀ ਕੁੜੀ ਨਾ ਆਪਣੀ ਦੁਕਾਨ ਤੇ ਲੱਗੀ ਹੋਈ ਐ, ਨਾਲੇ ਉਹਨੇ ਤਾਂ ਹਿੰਡ ਫੜ ਰੱਖੀ ਐ। ਜੇ ਪੁੱਤ ਰਿਸ਼ਤੇਦਾਰਾਂ ਨੂੰ ਪਤਾ ਲੱਗ ਗਿਆ, ਆਪਣੀ ਤਾਂ ਥੂ ਥੂ ਹੋ ਜੂਗੀ ਨਾ।
ਉਹ ਬੇਬੇ, ਤੂੰ ਲੋਕਾਂ ਬਾਰੇ ਨਾ ਬਾਹਲਾ ਸੋਚਿਆ ਕਰ, ਲੋਕ ਤਾਂ ਊਂ ਹੀ ਬੋਲਦੇ ਰਹਿੰਦੇ ਆ। ਨਾਲੇ ਬੇਬੇ, ਅੱਜ ਕੱਲ੍ਹ ਵਿਆਹ ਤਾਂ ਆਪਣੀ ਮਰਜ਼ੀ ਨਾਲ ਹੀ ਹੋਣ ਲੱਗ ਗਏ। ਆਪਾਂ ਦੇਖ ਲਾਂਗੇ ਬੇਬੇ, ਜੇ ਕੁੜੀ ਵਧੀਆ ਹੋਇਆ, ਕੁੜੀ ਦਾ ਪਰਿਵਾਰ ਵਧੀਆ ਹੋਇਆ ਤਾਂ ਆਪਾਂ ਵਿਆਹ ਕਰ ਦਾਂਗੇ। ਨਾਲੇ ਬੇਬੇ, ਹੁਣ ਤੂੰ ਵੀ ਬੁੜੀ ਹੋਈ ਜਾਂਦੀ ਆ, ਤੇਰੇ ਤੋਂ ਉਹ ਕਿੰਨਾ ਕੁ ਕੰਮ ਹੋਊਗਾ?
ਹਾਂ ਪੁੱਤ, ਤੇਰੀਆਂ ਸਾਰੀਆਂ ਗੱਲਾਂ ਨਾਲ ਮੈਂ ਸਹਿਮਤ ਹਾਂ। ਬਾਕੀ ਗੱਲ ਇਹ ਹੈ ਪੁੱਤ, ਪਹਿਲਾਂ ਤੇਰਾ ਵਿਆਹ ਹੋ ਜਾਂਦਾ ਜ਼ਿਆਦਾ ਵਧੀਆ ਲੱਗਦਾ।
ਉਹ ਕੋਈ ਨਾ ਬੇਬੇ, ਤੂੰ ਮੇਰੀ ਫਿਕਰ ਨਾ ਕਰ, ਆ ਮੇਰੀ ਪੜ੍ਹਾਈ ਪੂਰੀ ਹੋ ਜਾਂਦੇ, ਮੈਂ ਤਾਂ ਫੇਰ ਦੇਖ ਲੂੰਗਾ। ਉਹ ਨਾਲੇ ਬਾਕੀ ਐਂ ਆਪਣੇ ਛੋਟੇ ਨੂੰ ਪਸੰਦ ਆ ਨਾ ਕੁੜੀ, ਆਪਾਂ ਦੇਖ ਲੈਣੇ ਆ।
ਤੇ ਬੇਬੇ, ਹੁਣ ਤੂੰ ਵੀ ਕਿੰਨਾ ਕੁ ਟਾਈਮ ਕੰਮ ਕਰਦੀ ਰਹੇਂਗੀ? ਤੂੰ ਵੀ ਹੁਣ ਬੁੜੀ ਹੋਈ ਜਾਂਦੀ ਆ।
ਉਹ ਪੁੱਤ, ਉਹ ਤਾਂ ਮੈਨੂੰ ਪਤਾ ਹੈਗਾ, ਵੱਡੇ ਹੀ ਸੋਹਣੇ ਲੱਗਦੇ ਹੁੰਦੇ ਆ, ਇਹ ਛੋਟਾ ਹੈਗਾ। ਹੁਣ ਜੇ ਇਹਨੂੰ ਪਸੰਦ ਆ ਗਈ, ਇਹ ਤਾਂ ਐਂ ਵੀ ਕਹਿੰਦਾ ਵੀ ਅੱਜ ਕੱਲ੍ਹ 'ਚ ਮੈਂ ਤੁਹਾਨੂੰ ਦਿਖਾ ਦਿੰਦਾ ਕੁੜੀ।
ਅੱਛਾ ਬੇਬੇ, ਐਂ ਕਹਿੰਦਾ ਸੀ?
ਹਾਂ।
ਕਿੱਥੇ ਵੈਸੇ ਉਹ?
ਉਹ ਬੈਠਾ ਉੱਧਰ ਤੁਰਿਆ ਫਿਰਦਾ, ਤਿਆਰ ਹੁੰਦਾ, ਬੋਦੀਆਂ ਨੂੰ ਤੇਲ ਲਾਉਂਦਾ।
ਉਹ ਕਾਲੇ, ਹੋ ਰਿਆ ਛੋਟੇ।
ਪੁੱਛ ਲੈ ਇਹਨੂੰ ਕੀ ਕਹਿੰਦਾ।
ਹਾਂ ਜੱਸੀ ਬਾਈ, ਬੋਲ ਮਾਰਿਆ ਜੀ।
ਹਾਂ ਹਾਂ, ਹੋ ਰਿਆ ਛੋਟੇ, ਚੱਲ ਇੱਧਰ ਵਾਇਆ ਕੋਈ ਨਾ।
ਕੀ ਗੱਲ ਸੀ?
ਹਾਂ ਛੋਟੇ, ਤੂੰ ਆ ਬੇਬੇ ਨਾਲ ਕੀ ਗੱਲ ਕਰਦਾ ਸੀ?
ਉਹ ਮੰਮੀ ਨੂੰ ਐਂ ਕਿਹਾ ਸੀਗਾ, ਇੱਕ ਕੁੜੀ ਪਸੰਦ ਆ ਮੈਨੂੰ, ਵਿਆਹ ਕਰਾਉਣ ਬਾਰੇ ਕਹਿੰਦੇ ਸੀ ਅਸੀਂ।
ਦੇਖ ਛੋਟੇ ਵੀਰ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਤੇਰੀ ਜ਼ਿੰਦਗੀ ਦਾ ਸਵਾਲ ਆ, ਸਾਰੀ ਜ਼ਿੰਦਗੀ ਤੈਂ ਕੱਢਣੀ ਆ, ਐ ਨਾ ਹੋਵੇ ਕਿਤੇ ਵਿਆਹ ਤੋਂ ਬਾਅਦ ਮਹੀਨਾ ਵੀ ਨਾ ਕੱਟੋ।
ਜੱਸੀ ਤੈਨੂੰ ਠੀਕ ਕਹਿੰਦਾ, ਇਹ ਪਿਆਰ ਨਾ ਵਿਆਹ ਤੱਕ ਚੱਲਦੇ ਰਹਿਣ ਤਾਂ ਹੀ ਉਹ ਚੰਗਾ ਹੈਗਾ।
ਉਹ ਬੇਬੇ, ਹੀਰੇ ਮੇਰੀ ਕੁੜੀ ਨੇ ਕੀ, ਮੈਨੂੰ ਪਤਾ ਬਹੁਤ ਸਿਆਣੀ ਕੁੜੀ ਆ, ਤੇ ਜਦੋਂ ਤੁਸੀਂ ਉਹਨੂੰ ਮਿਲੋਗੇ ਨਾ, ਪੱਕੀ ਗੱਲ ਆ ਤੁਹਾਨੂੰ ਪਸੰਦ ਆਊਗੀ।
ਉਹ ਇਹ ਤਾਂ ਗੱਲ ਠੀਕ ਆ, ਪਰ ਉਹਦੇ ਪਰਿਵਾਰ ਨਾਲ ਕਦੋਂ ਮਿਲਾ ਰਹੇ ਆ, ਤਾਂ ਜੋ ਬਹਿ ਕੇ ਸਾਰੀ ਗੱਲਬਾਤ ਕਰ ਲਈਏ।
ਬਾਈ, ਉਹਦੇ ਮਾਂ ਪਿਓ ਦੀ ਸੜਕ ਹਾਦਸੇ 'ਚ ਮੌਤ ਹੋ ਗਈ ਸੀਗੀ, ਉਹ ਤਾਂ ਇਕੱਲੀ ਰਹਿੰਦੀ ਆ ਹੁਣ।
ਵੀ ਪੁੱਤ, ਫੇਰ ਵੀ ਕੋਈ ਤਾਇਆ ਚਾਚਾ ਹੋਊਗਾ, ਕੋਈ ਤਾਂ ਹੋਊਗਾ, ਮਾਮਾ ਹੋਊਗਾ। ਹੁਣ ਕੁੜੀ ਨਾਲ ਆਪਾਂ ਕੀ ਗੱਲ ਕਰੀਏ ਇਕੱਲੀ ਨਾਲ?
ਉਹ ਮਾਂ, ਤੁਸੀਂ ਨੇ ਕੁੜੀ ਵਿਆਹ ਕੇ ਲਿਆਉਣੀ ਆ ਕਿ ਚਾਚੇ ਤਾਏ ਨੂੰ ਵਿਆਹ ਕੇ ਲਿਆਉਣਾ ਗਾ? ਮੈਂ ਕੁੜੀ ਨੂੰ ਹੀ ਲੈ ਆਉਂਗਾ ਜਦੋਂ, ਸਾਰੀ ਗੱਲ ਤੁਸੀਂ ਉਹਦੇ ਨਾਲ ਕਰ ਲਓ ਇੱਥੇ ਬੈਠ ਕੇ।
ਚੱਲ ਕੋਈ ਨਾ, ਤੂੰ ਲਿਆਈ ਉਹਨੂੰ, ਜਾਂ ਹੁਣ ਜਾ ਕੇ ਕੰਮ ਕਰ ਲੈ ਕੋਈ। ਕਿਉਂ ਬੇਬੇ, ਕਿਵੇਂ ਲੱਗਦਾ?
ਵੀ ਪੁੱਤ, ਜੇ ਕੋਈ ਸਿਆਣਾ ਬੰਦਾ ਹੁੰਦਾ ਤਾਂ ਕਿੱਡੀ ਵਧੀਆ ਗੱਲ ਸੀ, ਜਦੋਂ ਕੋਈ ਹੁਣ ਹੈ ਹੀ ਨਹੀਂ, ਕੀ ਕਰੀਏ? ਹੈ ਤਾਂ ਔਖਾ ਹੀ ਹੈਗਾ।
ਕੋਈ ਨਾ ਬੇਬੇ, ਹੁਣ ਕਰ ਵੀ ਕੀ ਸਕਦੇ ਆ ਫਿਰ, ਮਾਂ ਪਿਓ ਤਾਂ ਹੁਣ ਹੈ ਨਹੀਂ ਗੇ ਉਹਦੇ। ਚੱਲ ਕੋਈ ਨਾ ਬੇਬੇ, ਕੱਲ੍ਹ ਨੂੰ ਆਊਗੀ ਉਹ, ਉਹਨਾਂ ਨਾਲ ਸਾਰੀ ਗੱਲ ਕਰ ਲਈ। ਨਾਲੇ ਬੇਬੇ ਸੱਚ, ਤੂੰ ਇਹ ਗੱਲ ਕਿਸੇ ਲਵੇ ਹੋਰ ਲਵੇ ਨਾ ਕਰੀਂ, ਤੇਰੇ ਸਾਰੇ ਪਿੰਡ 'ਚ ਗੱਲ ਫੈਲ ਜੇ।
ਹਾਂ ਪੁੱਤ, ਮੈਂ ਕੁਛ ਨਹੀਂ ਕਿਸੇ ਨੂੰ ਦੱਸਦੀ।
ਹਾਂ ਬੇਬੇ, ਧਿਆਨ ਰੱਖੀ ਚੰਗਾ।
ਮੈਨੂੰ ਪਤਾ ਹੀ ਸੀ ਮੰਮੀ ਦਾ, ਇਹਨੇ ਜੱਸੀ ਨੂੰ ਪੱਕਾ ਮਨਾ ਲੈਣਾ ਗਾ। ਹੁਣ ਮੈਂ ਜਿਹੜੇ ਹੀਰ ਨਾਲ ਸੁਪਨੇ ਦੇਖੇ ਸੀ ਨਾ, ਉਹ ਸਾਰੇ ਪੂਰੇ।